ਉਹ ਪਹਿਲਾਂ ਦੇ ਕੇ ਮਿੱਠੀਆਂ ਮਿਰਚਾਂ, ਪਹਿਲਾਂ ਦੇ ਕੇ ਮਿੱਠੀਆਂ ਮਿਰਚਾਂ, ਫੇਰ ਸਿਆਸਤ ਵਿੱਚ ਵੜ ਗਿਆ ਤੂੰ। ਉਹ ਲੱਗ ਕੇ ਟੋਪੀ ਵਾਲੇ ਦੇ ਪਿੱਛੇ ਲੋਕਾਂ ਦੇ ਨਾਲ ਅੜ ਗਿਆ ਤੂੰ। ਉਹ ਲੱਗ ਕੇ ਟੋਪੀ ਵਾਲੇ ਦੇ ਪਿੱਛੇ ਲੋਕਾਂ ਦੇ ਨਾਲ ਅੜ ਗਿਆ ਤੂੰ। ਆਈ ਗਲਤੀ ਸਾਹਮਣੇ ਤੇਰੀ, ਓਏ ਆਈ ਗਲਤੀ ਸਾਹਮਣੇ ਤੇਰੀ, ਕੋਈ ਲੁਕੋ ਨਹੀਂ ਰਹਿ ਗਿਆ ਓਏ। ਉਹ ਲੈ ਕੇ ਵੋਟਾਂ ਬੁੱਚੜਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ। ਦੀਪ ਸਿੱਧੂ ਨੇ ਕਿਹਾ ਸੀ, ਕਹਿੰਦਾ ਬੁੱਚੜ ਨਿਕਲੂਗਾ ਇਹ। ਉਹ ਲੈ ਕੇ ਵੋਟਾਂ ਬੁੱਚੜਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ। ਉਹ ਕਰਦੇ ਆ ਟਾਰਗੇਟ ਅਸੀਂ ਤੈਨੂੰ, ਉਹ ਤੈਨੂੰ ਚੈਲੰਜ ਕਰਦੇ ਆ। ਉਹ ਕਰਦੇ ਆ ਟਾਰਗੇਟ ਅਸੀਂ ਤੈਨੂੰ, ਕਾਹਤੋਂ ਭੇਤ ਲੁਕਾਉਣਾ ਤੂੰ। ਓਏ ਆਮ ਆਦਮੀ ਭੁੱਲ ਜੀਂ ਮਿੱਤਰਾ, ਮੁੜ ਕੇ ਕਿਤੇ ਨਹੀਂ ਆਉਣਾ ਤੂੰ। ਓਏ ਆਮ ਆਦਮੀ ਭੁੱਲ ਜੀਂ, ਮੁੜ ਕੇ ਕਿਤੇ ਨਹੀਂ ਆਉਣਾ ਤੂੰ। ਆ ਮੱਥੇ ਰੱਬ ਨੇ ਲਿਖਤੀਆਂ ਸਾਡੇ, ਆ ਮੱਥੇ ਰੱਬ ਨੇ ਲਿਖਤੀਆਂ ਸਾਡੇ, ਓਏ ਤੂੰ ਖੋਹ ਕੇ ਨਹੀਂ ਲੈ ਗਿਆ ਓਏ। ਲੈ ਕੇ ਵੋਟਾਂ ਬੁੱਚੜਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ। ਉਹ ਲੈ ਕੇ ਵੋਟਾਂ ਬੁੱਚੜਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ। ਸ਼ੁਭ ਕਰਨ ਜ਼ਮਾਨਾ ਓਏ, ਸ਼ੁਭ ਕਰਨ ਜ਼ਮਾਨਾ ਓਏ, ਤੂੰ ਦੇਸ਼ ਦੀ ਖਾਤਰ ਮਰਿਆ, ਤਾਈਓ ਨਾਂ ਅੱਜ ਤੇਰਾ ਓਏ ਅਮਰ ਸ਼ਹੀਦਾਂ ਦੇ ਵਿੱਚ ਚੜ੍ਹਿਆ। ਤਾਈਓ ਨਾਂ ਅੱਜ ਤੇਰਾ ਓਏ ਅਮਰ ਸ਼ਹੀਦਾਂ ਦੇ ਵਿੱਚ ਚੜ੍ਹਿਆ। ਮੇਰੀ ਅਪੀਲ ਕਿਸਾਨਾਂ ਨੂੰ, ਮੇਰੀ ਅਪੀਲ ਕਿਸਾਨਾਂ ਨੂੰ, ਆਜੋ ਬਹਿ ਕੇ ਬਣਤ ਬਣਾਈਏ। ਨਿਕਲੋ ਘਰਾਂ ਚੋਂ ਲੋਕੋ ਓਏ, ਮੋਦੀ ਨੂੰ ਸਬਕ ਸਿਖਾਈਏ। ਨਿਕਲੋ ਘਰਾਂ ਚੋਂ ਲੋਕੋ ਓਏ, ਮੋਦੀ ਨੂੰ ਸਬਕ ਸਿਖਾਈਏ। ਉਹ ਸੋਚਾਂ ਵੱਡੀਆਂ ਸੋਚੇਂ ਕਿਉਂ, ਸੋਚਾਂ ਵੱਡੀਆਂ ਸੋਚੇਂ ਕਿਉਂ, ਤੂੰ ਛੋਟੀ ਨੀਅਤ ਵਾਲੇ ਬੰਦੇ। ਅਸੀਂ ਵੀ ਪੁੱਤ ਪੰਜਾਬ ਦੇ ਹਾਂ, ਤੂੰ ਲੈਂਦਾ ਕਿਉਂ ਸਾਡੇ ਨਾਲ ਪੰਗੇ? ਅਸੀਂ ਵੀ ਪੁੱਤ ਪੰਜਾਬ ਦੇ ਹਾਂ, ਤੂੰ ਲੈਂਦਾ ਕਿਉਂ ਸਾਡੇ ਨਾਲ ਪੰਗੇ? ਉਹ ਤੇਰੀ ਧੌਣ ਚੋਂ ਮੋਦੀਆ ਓਏ, ਤੇਰੀ ਧੌਣ ਚੋਂ ਮੋਦੀਆ ਓਏ, ਅਸੀਂ ਕੀਲਾ ਛੇਤੀ ਕੱਢ ਲਿਆਈਏ। ਨਿਕਲੋ ਘਰਾਂ ਚੋਂ ਲੋਕੋ ਓਏ, ਮੋਦੀ ਨੂੰ ਸਬਕ ਸਿਖਾਈਏ। ਨਿਕਲੋ ਘਰਾਂ ਚੋਂ ਲੋਕੋ ਓਏ, ਮੋਦੀ ਨੂੰ ਸਬਕ ਸਿਖਾਈਏ। ਓਏ ਅਸੀਂ ਭਗਤ ਸਰਾਭੇ ਚੋਂ, ਅਸੀਂ ਭਗਤ ਸਰਾਭੇ ਚੋਂ, ਤਾਈਓ ਅਮਰ ਸ਼ਹੀਦ ਕਹਾਉਂਦੇ। ਹੋ ਜਾ ਕੇ ਲੰਡਨ ਵੈਰੀ ਨੂੰ, ਉਹ ਜਾ ਕੇ ਲੰਡਨ ਵੈਰੀ ਨੂੰ ਸਣੇ ਵਿਆਜ ਮੋੜ ਕੇ ਆਉਂਦੇ। ਓਏ ਅਸੀਂ ਝੰਡੇ ਵੀ ਆਪਣੇ, ਅਸੀਂ ਝੰਡੇ ਵੀ ਆਪਣੇ ਮੋਟੇ ਡੰਡਿਆਂ ਦੇ ਵਿੱਚ ਪਾਈਏ। ਨਿਕਲੋ ਘਰਾਂ ਚੋਂ ਲੋਕੋ ਏ, ਮੋਦੀ ਨੂੰ ਸਬਕ ਸਿਖਾਈਏ। ਨਿਕਲੋ ਘਰਾਂ ਚੋਂ ਲੋਕੋ ਏ, ਮੋਦੀ ਨੂੰ ਸਬਕ ਸਿਖਾਈਏ। ਓਏ ਅਸੀਂ ਡਟੇ ਬਾਰਡਰਾਂ ਤੇ, ਅਸੀਂ ਡਟੇ ਬਾਰਡਰਾਂ ਤੇ, ਸਮਝੀ ਬੈਠੇ ਇੱਕ ਲੜਾਈ। ਓਏ ਅੱਜ ਇਸ ਅੰਦੋਲਨ ਚੋਂ, ਓਏ ਅੱਜ ਇਸ ਅੰਦੋਲਨ ਚੋਂ ਕਰ ਗਏ ਕਈ ਜਮਾਨ ਚੜਾਈ। ਅਸੀਂ ਪਿੱਛੇ ਨਹੀਂ ਮੁੜਦੇ, ਅਸੀਂ ਪਿੱਛੇ ਨਹੀਂ ਮੁੜਦੇ, ਉਹ ਬਹਿ ਕੇ ਪੱਕੇ ਠੱਡੇ ਲਾਈਏ। ਨਿਕਲੋ ਘਰਾਂ ਚੋਂ ਲੋਕੋ ਏ, ਮੋਦੀ ਨੂੰ ਸਬਕ ਸਿਖਾਈਏ। ਨਿਕਲੋ ਘਰਾਂ ਚੋਂ ਲੋਕੋ ਏ, ਮੋਦੀ ਨੂੰ ਸਬਕ ਸਿਖਾਈਏ। ਓਏ ਮੋਦੀ ਨੂੰ ਸਬਕ ਸਿਖਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਲਕੀਤ ਬਾਈ।
ਹਾਂਜੀ ਹਾਂਜੀ, ਦੱਸੋ।
ਜਿਵੇਂ ਹਨਾ ਮੋਦੀ ਦੇ ਬਿਲਕੁਲ ਤੁਸੀਂ ਐਨ ਗੱਲਾਂ ਐਨ ਲਿਖੀਆਂ ਜਿਹੜੀਆਂ ਸਹੀ, ਜਿਹੜੀਆਂ ਕਿਸਾਨਾਂ ਦੇ ਦਿਲਾਂ 'ਚ ਨੇ ਸਭ ਦੇ।
ਹਾਂਜੀ ਹਾਂਜੀ।
ਪੰਜਾਬ ਸਰਕਾਰ ਬਾਰੇ ਨਹੀਂ ਕੋਈ ਗੀਤ ਲਿਖਿਆ ਹੈਗਾ ਪੰਜਾਬ ਦੇ ਵਿੱਚ?
ਪੰਜਾਬ ਸਰਕਾਰ ਬਾਰੇ ਤਾਂ bhagwant maan ਦਾ ਲਿਖਿਆ ਹੈ ਜੀ।
ਹਾਂ, ਸੁਣਾਓ ਸੁਣਾਓ।
ਇਹ ਇੱਕ ਸੁਣਾ ਦੇਣਾ ਤੁਹਾਨੂੰ, ਦੋ ਕੁ ਪੈਰੇ ਸੁਣਾ ਦੇਣਾ।
ਹਾਂ।
ਵੈਸੇ ਚਲੋ ਹਜੇ ਮੈਂ ਰਿਹਰਸਲ ਨਹੀਂ ਨਾ ਕੀਤਾ ਹੈਗਾ, ਤੁਹਾਨੂੰ ਦੋ ਕੁ ਪੈਰੇ ਸੁਣਾ ਦਿੰਦਾ। ਪੰਜਾਬ ਸਰਕਾਰ ਦਾ ਇੱਦਾਂ ਨਹੀਂ, ਮੈਂ ਵੀ ਕਲਾਕਾਰ ਹਾਂ ਨਾ, ਇੱਦਾਂ ਦੀ ਕੋਈ ਗੱਲ ਨਹੀਂ ਕਿ ਮੈਂ ਲਿਖ ਲਿਆ ਸੀ ਇਹਦਾ ਪਰ ਗਾਣਾ ਲਿਖ ਲਿਆ ਸੀ। ਇਹ ਪਹਿਲਾਂ ਦੇਖੋ ਤੁਹਾਡੇ ਸਾਹਮਣੇ ਚੁਟਕਲੇ ਹਾਸੀ ਠੱਠੇ ਮਖੌਲ ਕਰਦਾ ਰਿਹਾ ਨਾ ਲੋਕਾਂ ਨੂੰ, ਤੇ ਉੱਦਾਂ ਆਪਦਾ ਰੋਜ਼ਗਾਰ ਤੋਰਦਾ ਰਿਹਾ, ਫੇਮਸ ਹੁੰਦਾ ਰਿਹਾ ਲੋਕਾਂ ਦੇ ਵਿੱਚ ਵੀ ਮੈਂ ਕਲਾਕਾਰ ਹਾਂ, ਮੈਂ ਆਇਆ ਜੀ ਬਾਹਾਂ ਜੀ। ਫਿਰ ਸਿਆਸਤ 'ਚ ਵੜਿਆ, ਵੜਿਆ ਕਿ ਨਹੀਂ? ਦੇਖੋ ਉਹਦਾ ਬਣਾਇਆ ਹੈਗਾ ਮੈਂ।